ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਸਾਡੇ ਸਿਸਟਮ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਸਵਾਲ ਹੈ ਕਿ ਕੀ ਅਸੀਂ ਲੋਕਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ ਕਰਦੇ? ਜੇ ਕਿਸੇ ਮਾਂ ਦਾ ਪੁੱਤ ਚਲਾ ਜਾਏ ਤੇ ਸਾਨੂੰ ਇਹਦਾ ਕੋਈ ਜ਼ਰਾ ਵੀ ਇਲਮ ਨਹੀਂ ਜਾਂ ਜ਼ਰਾ ਵੀ ਸਾਨੂੰ ਦੁੱਖ ਨਹੀਂ। ਪਰ ਜਰਾ ਇੱਕ ਵਾਰੀ ਉਸ ਮਾਂ ਨੂੰ ਜਾ ਕੇ ਪੁੱਛੋ ਜਿਹਦਾ ਚੌਦਾਂ ਸਾਲਾਂ ਦਾ ਜਾਂ ਦਸ ਸਾਲਾਂ ਦਾ ਜਾਂ ਪੰਦਰਾਂ ਸਾਲਾਂ ਦਾ ਪੁੱਤ ਬੇਵਕਤੀ ਮੌਤ ਮਾਰਿਆ ਜਾਂਦਾ, ਔਰ ਸਿਰਫ ਸਿਸਟਮ ਦੀ ਲਾਪਰਵਾਹੀ ਕਰਕੇ। ਗੱਲ ਕਹਿਣ ਨੂੰ ਬੜੀ ਛੋਟੀ ਹੈ, ਪਰ ਇਹਦਾ ਮਤਲਬ ਬਹੁਤ ਵੱਡਾ ਹੈ, ਜੋ ਹਾਲਾਤ ਪੰਜਾਬ ਦੇ ਵਿੱਚ ਹਰ ਸਾਲ ਬਣਦੇ ਨੇ। ਮੈਂ ਗੱਲ ਕਰ ਰਿਹਾ China Dor ਨੂੰ ਲੈ ਕੇ। ਤਸਵੀਰਾਂ ਨਾ ਬੜੀ ਹੈਰਾਨ ਵੀ ਕਰਦੀਆਂ ਨੇ ਤੇ ਬੜੀ ਭਾਵੁਕ ਵੀ ਕਰਦੀਆਂ ਨੇ। ਦੋ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਪੰਜਾਬ 'ਚ ਕਈ ਥਾਵਾਂ ਤੇ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਵਾਲ ਖੜੇ ਕੀਤੇ ਨੇ। ਸਵਾਲ ਹੈ ਕਿ ਸਰਕਾਰ ਸਿਰਫ ਕਾਗਜ਼ੀ ਹੁਕਮ ਜਾਰੀ ਕਰਦੀ ਹੈ ਔਰ ਉਸ ਤੋਂ ਬਾਅਦ ਸਮਝੋ ਕੰਮ ਖਤਮ, ਫਿਰ ਲੋਕਾਂ ਦੀ ਜ਼ਿੰਮੇਵਾਰੀ ਹੈ। ਕੱਲ ਤੋਂ ਮੈਂ ਕਈ ਲੋਕਾਂ ਨਾਲ ਗੱਲ ਕੀਤੀ, ਲੋਕ ਕਹਿੰਦੇ ਕਿ ਮਾਪਿਆਂ ਨੂੰ ਵੀ ਸਮਝਣਾ ਚਾਹੀਦਾ ਕਿ ਬੱਚਿਆਂ ਨੂੰ ਜਾਂ ਆਪਣੇ ਜੋ ਲੋਕ ਪਤੰਗਬਾਜ਼ੀ ਕਰਦੇ ਆ, China Dor ਨਹੀਂ ਖਰੀਦਣੀ ਚਾਹੀਦੀ। ਪਰ ਸਵਾਲ ਵੱਡਾ ਹੈ ਕਿ ਵਿਕਦੀ ਕਿਉਂ ਹੈ China Dor ਪੰਜਾਬ 'ਚ ਵਿਕਦੀ ਕਿਉਂ ਹੈ? ਕੀ ਪ੍ਰਸ਼ਾਸਨ, ਕੀ ਸਰਕਾਰ ਕੱਲਾ ਇੱਕ ਕਾਗਜ਼ ਜਾਰੀ ਕਰਕੇ ਕਿ ਜੋ ਵੇਚੇਗਾ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕੀ ਕਾਨੂੰਨੀ ਕਾਰਵਾਈ ਕੀਤੀ ਵੀ ਜਾਂਦੀ ਹੈ? ਜੇ ਕੀਤੀ ਜਾਂਦੀ ਹੁੰਦੀ ਤੇ ਸ਼ਾਇਦ ਉਹ ਮਾਵਾਂ ਦੇ ਪੁੱਤ ਆਪਣੀਆਂ ਮਾਵਾਂ ਦੇ ਕੋਲ ਹੁੰਦੇ, ਜੋ ਅੱਜ ਸਾਡੇ ਵਿਚਕਾਰ ਨਹੀਂ ਨੇ। ਖੰਨਾ ਸਮਰਾਲਾ ਤੋਂ ਦੋ ਤਸਵੀਰਾਂ ਸਾਹਮਣੇ ਆਈਆਂ ਨੇ। ਦੋ ਬੱਚੇ ਜਿਹੜੇ ਕਿਤੇ ਜਾ ਰਹੇ ਸੀ, China Dor ਦੀ ਚਪੇਟ 'ਚ ਆਏ, ਕੰਮ ਖਤਮ, ਛੱਡ ਗਏ ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ, ਮਾਵਾਂ, ਪਿਓ ਤੇ ਨਾਲ ਦੇ ਰਿਸ਼ਤੇਦਾਰ। ਇਹ ਤਸਵੀਰਾਂ ਇੱਕ ਖੰਨੇ ਦੀਆਂ ਨੇ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਸਾਡੀ ਸੋਚ, ਸਾਡੀ ਮਾਨਸਿਕਤਾ ਜਾਂ ਸਾਡਾ ਸਿਸਟਮ ਕਿੱਥੇ ਕੁ ਪਹੁੰਚ ਗਿਆ। ਸਵਾਲ ਉਹਨਾਂ ਲੋਕਾਂ ਤੇ ਵੀ ਹੈ ਕਿ ਜਿਹੜੇ China Dor ਨੂੰ ਵਰਤਦੇ ਆ, ਪਰ ਉਸ ਤੋਂ ਵੱਡਾ ਸਵਾਲ ਹੈ ਕਿ ਵਰਤਦੇ ਤੇ ਉਹ ਤਾਂ ਨੇ ਨਾ ਕਿ ਜਦੋਂ ਉਹਨਾਂ ਨੂੰ ਈਜ਼ੀਲੀ ਅਵੇਲੇਬਲ ਹੈ, ਉਹ ਖਰੀਦ ਸਕਦੇ ਨੇ। ਹੁਣ ਮੈਂ ਇੱਕ ਸਵਾਲ ਤੁਹਾਨੂੰ ਕਰਨਾ, ਮੇਰਾ ਇੱਕ ਸਵਾਲ ਹੈ, ਜਿਹੜੀ ਸਰਕਾਰ ਤੁਹਾਨੂੰ ਇਹ ਕਹਿ ਰਹੀ ਹੈ ਕਿ ਜੀ ਨਸ਼ਾ ਖਤਮ ਕਰ ਦਾਂਗੇ, ਜਿਹੜੀ ਸਰਕਾਰ ਤੋਂ China Dor ਨਹੀਂ ਵੇਚਣੀ ਬੰਦ ਹੋ ਰਹੀ, ਉਹ ਨਸ਼ਾ ਕਿੱਥੋਂ ਵੇਚਣਾ ਬੰਦ ਕਰ ਦੂਗੀ? ਜਿਹੜੀ ਸਰਕਾਰ ਤੋਂ China Dor ਨਹੀਂ ਕੰਟਰੋਲ ਹੋ ਰਹੀ, ਉਹ ਗੈਂਗਸਟਰ ਕਿੱਥੋਂ ਕੰਟਰੋਲ ਕਰ ਲੂਗੀ? ਲਾਹਨਤਾਂ ਨੇ ਅਜਿਹੀ ਸਰਕਾਰ ਤੇ, ਅਜਿਹੇ ਸਿਸਟਮ ਤੇ। ਵੇਖਿਆ ਨਹੀਂ ਜਾਂਦਾ ਉਹਨਾਂ ਪਰਿਵਾਰਾਂ ਦਾ ਦੁੱਖ। ਇੱਕ ਮਾਂ ਜਿਹੜੀ ਆਪਣੇ ਸਾਹਮਣੇ ਆਪਣੇ ਛੋਟੇ ਜਿਹੇ ਬੱਚੇ ਦੀ ਲਾਸ਼ ਨੂੰ ਵੇਖ ਕੇ ਰੋ ਰਹੀ ਹੈ, ਕੁਰਲਾ ਰਹੀ ਹੈ। ਦਰਅਸਲ ਉਹ ਉਸ ਬੱਚੇ ਦੀ ਲਾਸ਼ ਨਹੀਂ ਹੈ, ਉਹ ਸਰਕਾਰ ਦੀ ਲਾਸ਼ ਹੈ, ਉਹ ਸਿਸਟਮ ਦੀ ਲਾਸ਼ ਹੈ। ਮਰ ਜਾਣਾ ਚਾਹੀਦਾ ਅਜਿਹੇ ਸਿਸਟਮ ਨੂੰ ਤੇ ਸਰਕਾਰ ਨੂੰ। ਹੈਰਾਨ ਹੈ ਮੈਂ ਉਹਨਾਂ ਲੋਕਾਂ ਤੇ ਆ ਜਿਹੜੇ ਦਾਅਵੇ ਬਹੁਤ ਵੱਡੇ ਵੱਡੇ ਕਰਦੇ ਆ, ਰੰਗਲੇ ਪੰਜਾਬ ਦੀ ਗੱਲ ਕਰਦੇ ਆ। ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ, ਸ਼ਰਮ ਨਾਲ ਡੁੱਬ ਮਰੋ, ਹੋਰ ਕੁਝ ਨਹੀਂ ਤੁਹਾਨੂੰ ਮਿਲਦਾ। ਤੇ ਇਸ ਤਰ੍ਹਾਂ ਰੰਗਲਾ ਪੰਜਾਬ ਬਣੇਗਾ? ਮੈਂ ਸਵੇਰੇ ਪੜ੍ਹ ਰਿਹਾ ਸੀ, ਲੁਧਿਆਣੇ ਇੱਕ ਲੇਡੀ ਜਿਹਦਾ ਮੇਰੇ ਖਿਆਲ ਨਾਲ ਦੋ ਸਾਲ ਦਾ ਬੱਚਾ, ਉਹ ਆਪਣੀ ਭੈਣ ਦੇ ਵਿਆਹ ਦੇ ਲਈ ਸ਼ਾਪਿੰਗ ਕਰਨ ਜਾ ਰਹੀ ਸੀ, China Dor ਨਾਲ ਗਰਦਨ ਕੱਟੀ, ਮਰ ਗਈ। ਬੰਦਾ ਘਰੋਂ ਕੀ ਸੋਚ ਕੇ ਨਿਕਲਦਾ ਔਰ ਕੀ ਹੋ ਜਾਂਦਾ। ਹਾਲਾਂਕਿ ਹੋ ਕਿਤੇ ਵੀ ਜਾ ਸਕਦਾ ਜੀ। ਉਹ ਫਿਰ ਆਪਾਂ ਕਹਿ ਦਿੰਦੇ ਹਾਂ ਕਿ ਜਿਹਦੀ ਲਿਖੀ ਹੈ ਫਿਰ ਉਹ ਠੀਕ ਹੈ, ਪਰ ਸਵਾਲ ਵੱਡਾ ਹੈ ਕਿ ਜਾਨ ਤੁਸੀਂ ਲਈ ਹੈ, ਉੱਪਰ ਵਾਲੇ ਨੇ ਨਹੀਂ ਲਈ, ਜਾਨ ਸਿਸਟਮ ਨੇ ਲਈ ਹੈ। ਇਹਦਾ ਜਵਾਬਦੇਹ ਕੌਣ ਹੈ? ਮਾਵਾਂ ਕੁਰਲਾ ਰਹੀਆਂ ਨੇ, ਲੋਕ ਬਿਆਨ ਦੇ ਰਹੇ ਕਿ ਜੀ ਦੇਖੋ ਸਰਕਾਰ ਕੰਟਰੋਲ ਨਹੀਂ ਕਰ ਪਾ ਰਹੀ, ਪਰ ਸਰਕਾਰ ਸਰਕਾਰ ਤੇ ਕਿਸੇ ਹੋਰ ਪਾਸੇ ਲੱਗੀ ਹੈ। ਸਵਾਲ ਦੇਖੋ ਵੱਡੇ ਨੇ, ਮੈਂ ਅੱਜ ਸਵਾਲ ਖੜੇ ਕਰ ਰਿਹਾ ਇਸ ਵੀਡੀਓ ਰਾਹੀਂ, ਕੋਈ ਇੱਧਰ ਉੱਧਰ ਦੀ ਗੱਲ ਨਹੀਂ, ਸਵਾਲ ਸਿਰਫ ਮੇਰਾ ਇੰਨਾ। ਅਸੀਂ ਦੇਖ ਲੈਨੇ ਚਿੱਠੀ ਜਾਰੀ ਕਰ ਦਿੱਤੀ ਜਾਂਦੀ। ਮੈਂ ਕੱਲ ਵੀ ਵੇਖ ਰਿਹਾ ਸੀ ਇੱਕ ਚਿੱਠੀ, ਖੰਨਾ ਐਸਡੀਐਮ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਦਫ਼ਤਰ ਉਪ ਮੰਡਲ ਮੈਜਿਸਟ੍ਰੇਟ ਖੰਨਾ ਵੱਲੋਂ ਕਿ ਜੀ ਗੈਰ ਕਾਨੂੰਨੀ ਪਤੰਗਬਾਜ਼ੀ ਤੇ ਰੋਕ ਲਾਉਣ ਸੰਬੰਧੀ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਸਬ ਡਿਵੀਜ਼ਨ ਸਮਰਾਲਾ ਦੇ ਏਰੀਆ ਵਿੱਚ ਅੱਜ ਮਿਤੀ ਚੌਵੀ ਨੂੰ ਗੈਰ ਕਾਨੂੰਨੀ ਪਤੰਗਬਾਜ਼ੀ ਰਾਹੀਂ ਇੱਕ ਮਾਸੂਮ ਬੱਚੇ ਦੀ ਜਾਨ ਚਲੀ ਗਈ। ਇਸ ਮੰਦਭਾਗੀ ਘਟਨਾ ਨੂੰ ਧਿਆਨ 'ਚ ਰੱਖਦੇ ਹੋਏ ਇਹ ਹੁਕਮ ਰਾਹੀਂ ਸਬ ਡਿਵੀਜ਼ਨ ਖੰਨਾ ਵਿੱਚ ਗੈਰ ਕਾਨੂੰਨੀ ਪਤੰਗਬਾਜ਼ੀ ਤੇ ਹਰ ਕਿਸਮ ਦੀ ਰੋਕ ਲਾਈ ਜਾਂਦੀ ਹੈ। ਮਰਨ ਤੋਂ ਬਾਅਦ ਤੁਹਾਨੂੰ ਯਾਦ ਆ ਰਿਹਾ, ਜਾਂ ਇਹ ਵੀ ਤੁਹਾਡਾ ਸਿਰਫ ਖਾਨਾ ਪੂਰਤੀ ਹੈ ਕਿ ਜੀ ਮੀਡੀਆ 'ਚ ਇਹ ਗੱਲ ਕਹਿ ਦਈਏ ਕਿ ਜੀ ਅਸੀਂ ਤੇ ਦੇਖੋ ਚਿੱਠੀ ਜਾਰੀ ਕਰਤੀ ਸੀ, ਲੋਕ ਨਹੀਂ ਮੰਨਦੇ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਜਿਹੜੀ ਦੁਕਾਨਾਂ ਤੇ ਚਲੋ ਚਿੱਟਾ ਤੇ ਮੈਂ ਤੇ ਤੁਹਾਡੇ ਦਾਅਵਿਆਂ ਨੂੰ ਹੁਣ ਇਹ ਕਹਿਣਾ ਕਿ ਸਰਕਾਰ ਦੇ ਦਾਅਵੇ ਹਵਾ ਹਵਾਈ ਕਿਉਂ ਨੇ? ਕਿ ਸਰਕਾਰ ਕਹਿੰਦੀ ਹੈ, ਸਰਕਾਰ ਜੀ, ਸਰਕਾਰ ਦੇ ਉੱਪਰ ਵਾਲੇ ਜੀ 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 ਜਿਹੜੇ ਦਿੱਲੀਓਂ ਵੀ ਆ ਕੇ ਬੈਠੇ, ਤੁਸੀਂ ਵੀ ਸ਼ਰਮ ਕਰੋ। ਤੁਹਾਨੂੰ ਮੈਨੂੰ ਲੱਗਦਾ ਤਾਂ ਹੀ ਦਿੱਲੀ ਵਾਲਿਆਂ ਨੇ ਭਜਾਤਾ ਉੱਥੋਂ। ਹੱਦ ਹੋਈ ਪਈ ਹੈ। ਆ ਇੱਕ ਮਾਸੂਮ ਦੀ ਮੌਤ ਦੀ ਚਿੱਠੀ ਮੈਜਿਸਟ੍ਰੇਟ ਜਾਰੀ ਕਰ ਰਿਹਾ ਕਿ ਜੀ ਇੱਕ ਮੌਤ ਹੋ ਗਈ ਹੈ, ਇਸ ਕਰਕੇ ਰੋਕ ਲਾਈ ਜਾਂਦੀ ਹੈ। ਪਹਿਲੇ ਕਿੱਥੇ ਸੁੱਤੇ ਸੀ ਤੁਸੀਂ? ਪਹਿਲੇ ਤੁਹਾਡੇ ਤੋਂ ਚਿੱਠੀਆਂ ਹੀ ਜਾਰੀ ਹੁੰਦੀਆਂ। ਜਿਹੜੀ ਦੁਕਾਨਾਂ ਤੇ China Dor ਵਿਕਦੀ ਹੈ, ਤੁਹਾਡੇ ਤੇ ਹਾਂ ਹਿੱਸਾ ਪੱਤੀ ਨਹੀਂ ਨਾ ਹੁੰਦਾ ਹੋਣਾ। ਸਵਾਲ ਤੇ ਸਾਰਾ ਉਹ ਹੈ ਕਿ ਤੁਹਾਡੇ ਹਿੱਸੇ ਪੱਤੀ ਦੀ ਕੀਮਤ ਇਸ ਜਾਨ ਤੋਂ ਜ਼ਿਆਦਾ ਹੈ।
ਉਸ ਲੇਡੀ ਜੋ ਬਾਜ਼ਾਰ 'ਚ ਸ਼ਾਪਿੰਗ ਕਰਨ ਗਈ, ਉਹਦੀ ਜਾਨ ਤੋਂ ਜ਼ਿਆਦਾ? ਜਾਂ ਖੰਨੇ ਜਿਹੜੇ ਬੱਚੇ ਦੀ ਮੌਤ ਹੋਈ, ਉਹਦੀ ਜਾਨ ਤੋਂ ਜ਼ਿਆਦਾ?
ਬੱਚਾ ਸਕੂਲ 'ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ, ਆਪਦੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਤੇ।
ਤੇ ਹੁਣ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਹੈ ਜੀ। ਪੂਰੇ ਪਿੰਡ ਦੇ ਵਿੱਚ ਕੀ, ਪੂਰਾ ਸਮਰਾਲਾ ਹਲਕੇ 'ਚ ਸੋਗ ਦਾ ਲਹਿਰ ਹੈ ਜੀ। ਪ੍ਰਸ਼ਾਸਨ ਤਾਂ ਇਹੀ ਧਰਵਾਸਾ ਦੇ ਕੇ ਗਿਆ ਜੀ, ਚਲੋ ਵੀ ਅਸੀਂ ਹੱਲ ਕਰਾਂਗੇ, ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਜੀ ਇਹ ਚੀਜ਼ਾਂ। ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ।
ਇਹ ਘਰੋਂ ਇਕੱਲਾ ਹੀ ਸੀਗਾ ਜਾਂ ਕੋਈ ਹੋਰ?
ਹਾਂਜੀ, ਬਿਲਕੁਲ ਇਕੱਲਾ ਬੱਚਾ ਸੀਗਾ ਜੀ।
ਇਹਦੇ।
ਚਾਹੇ ਉਹ China Door ਆ ਸਾਡੀ, ਚਾਹੇ ਇੰਡੀਆ ਦੀ ਡੋਰ ਆ, ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ।
ਔਰ ਇਹ ਤੇ ਮਾਮਲੇ ਜਿਹੜੇ ਸਾਹਮਣੇ ਆਏ ਨੇ, ਨਾ ਜਾਣੇ ਕਿੰਨੇ ਕੁ ਜ਼ਖਮੀ ਹੁੰਦੇ ਐ, ਕਿੰਨੇ ਕੁ ਹੁੰਦੇ ਐ। ਬਹੁਤ ਤਸਵੀਰਾਂ ਕੱਲ ਤੋਂ ਮੈਂ ਲਗਾਤਾਰ ਦੇਖ ਰਿਹਾ। ਸਵਾਲ ਦੇਖੋ ਵੱਡਾ ਹੁਣ, ਮੈਨੂੰ ਲੱਗਦਾ ਸਿਸਟਮ ਨਾ ਹੁਣ ਅੰਨਾ ਹੋ ਗਿਆ, ਕਿਉਂਕਿ ਪੈਸੇ ਤੋਂ ਇਲਾਵਾ ਕੁਝ ਨਜ਼ਰ ਨਹੀਂ ਆਉਂਦਾ ਜੋ ਹਾਲਾਤ ਨੇ। ਨਹੀਂ ਤੇ China Door ਵਿਕ ਕਿਵੇਂ ਰਹੀ ਹੈ? ਚੋਰੀ ਛਿਪੇ ਕੌਣ ਵੇਚ ਸਕਦਾ? ਮੈਨੂੰ ਇਹ ਦੱਸੋ ਨਾ। ਸਰਕਾਰ ਇਹ ਕਹਿੰਦੀ ਅਸੀਂ ਤਾਂ ਚਿੱਟੇ ਵਾਲੇ ਫੜ ਰਹੇ ਹਾਂ, ਅਸੀਂ ਤਾਂ ਚਿੱਟਾ ਖਤਮ ਕਰ ਦੇਣਾ, China Door ਨਹੀਂ ਇਹਨਾਂ ਤੋਂ ਖਤਮ ਹੁੰਦੀ। ਹੁਣ ਦੁਕਾਨ ਅਲਟੀਮੇਟਲੀ ਪੰਜਾਬ 'ਚ ਕੋਈ ਇੱਕ ਬੰਦਾ ਹੋਣਾ, ਦੋ ਬੰਦੇ ਹੋਣੇ, ਪੰਜ ਬੰਦੇ ਹੋਣੇ ਜਿਹੜੇ ਪੂਰੇ ਪੰਜਾਬ 'ਚ ਸਪਲਾਈ ਕਰ ਰਹੇ, ਤੁਸੀਂ ਉਹਨਾਂ ਨੂੰ ਫੜ ਲਓ। ਉਹੀ ਚਿੱਟੇ ਵਾਲੇ ਨੂੰ ਕਹਿੰਦੇ ਸੀ ਅਸੀਂ ਵੱਛੀ ਵੱਡੀ ਮੱਛੀਆਂ ਫੜਾਂਗੇ, ਫੜੀ ਇਹਨਾਂ ਤੋਂ ਇੱਕ ਵੀ ਨਹੀਂ ਗਈ। ਦਾਅਵੇ ਬਹੁਤ ਸਾਰੇ ਹੈ। ਔਰ ਠੀਕ ਇਸੇ ਤਰ੍ਹਾਂ China Door ਹੈ, ਕਿੰਨੇ ਸਾਲ ਤੋਂ ਸੁਣ ਰਹੇ ਹਾਂ ਅਸੀਂ, ਕਿੰਨੇ ਹੀ ਸਾਲ ਹੋ ਗਏ, ਕਿੰਨੀਆਂ ਮੌਤਾਂ ਹੋ ਗਈਆਂ, ਔਰ ਇਹ ਤੇ ਲੋਕ ਬੇਜ਼ੁਬਾਨ ਪੰਛੀ ਕਿੰਨੇ ਮਾਰੇ ਜਾਂਦੇ ਆ। ਪਰ ਸਰਕਾਰ ਜੀ ਤੇ ਰੰਗਲੇ ਪੰਜਾਬ 'ਚ ਮਸਤ ਹੈ, ਕਹਿੰਦੇ ਜੀ ਰੰਗਲਾ ਪੰਜਾਬ ਬਣਾਉਣਾ। ਹੁਣ ਮੈਂ ਅਖੀਰ 'ਚ ਇੱਕ ਸਵਾਲ ਕਰਕੇ ਇਸ ਵੀਡੀਓ ਨੂੰ ਖਤਮ ਕਰੂੰਗਾ, ਸਿਰਫ ਇੱਕ ਸਵਾਲ ਕਰਕੇ। ਤੁਸੀਂ ਜੀ ਸਦਕੇ ਰੰਗਲਾ ਪੰਜਾਬ ਬਣਾਓ, ਜੀ ਸਦਕੇ ਬਣਾਓ, ਪਰ ਕੀ ਇਹ ਰੰਗਲਾ ਪੰਜਾਬ ਬੱਚਿਆਂ ਦੇ ਖੂਨ ਨਾਲ ਬਣਾਉਣਾ? ਉਹਦੇ ਰੰਗ ਭਰਨੇ ਆ? ਸ਼ਰਮ ਆਣੀ ਚਾਹੀਦੀ ਤੁਹਾਨੂੰ। ਲਾਹਨਤਾਂ ਪਾਓ ਅਜਿਹੇ ਸਿਸਟਮ ਨੂੰ, ਅਜਿਹੀ ਸਰਕਾਰ ਨੂੰ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।